ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਵਿਖੇ ਆਪਣੇ ਮੰਜੇ ਤੇ ਬੈਠੇ ਹੋਏ ਸਨ ਅਤੇ ਉੱਥੋਂ ਦੀਆਂ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਲਈ ਆ ਰਹੀਆਂ ਸਨ। ਉਹਨਾਂ ਵਿੱਚ ਇੱਕ ਮੂਲਾ ਨਾਮ ਦਾ ਮਨੁੱਖ ਵੀ ਆਉਂਦਾ ਹੈ ਅਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਬਣ ਜਾਂਦਾ ਹੈ। ਸਾਧ ਸੰਗਤ ਜੀ, ਮੂਲਾ ਨਾਮ ਦੇ ਤਿੰਨ ਸਿੱਖ ਹੋਏ ਸਨ ਜੋ ਗੁਰੂ ਸਾਹਿਬ ਜੀ ਨੂੰ ਬੜਾ ਪਿਆਰ ਕਰਦੇ ਸਨ, ਜੋ ਗੁਰੂ ਸਾਹਿਬ ਜੀ ਦੇ ਪਿਆਰੇ ਸਨ। ਇੱਕ ਦਿਨ ਭਾਈ ਮੂਲੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਕਿ ਇਸ ਕਲਯੁਗ ਦੇ ਵਿੱਚ ਸਿੱਖੀ ਦੀ ਕੀ ਮਰਿਆਦਾ ਹੈ, ਕੋਈ ਐਸਾ ਉਪਦੇਸ਼ ਦੇਵੋ ਕਿ ਜਨਮ ਮਰਨ ਤੋਂ ਮੁਕਤੀ ਮਿਲ ਜਾਵੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਹੇ ਮੂਲਿਆ, ਕਲਯੁਗ ਦੇ ਵਿੱਚ ਸਿੱਖੀ ਦੀ ਇਹ ਮਰਿਆਦਾ ਹੈ ਕਿ ਜਿਹੜਾ ਵੀ ਸਿੱਖ ਹੋਵੇਗਾ ਉਹ ਜੂਏ ਅਤੇ ਵੇਸਵਾ ਦਾ ਤਿਆਗ ਕਰੇਗਾ ਅਤੇ ਸਿੱਖਾਂ ਨੂੰ ਗੁਰੂ ਦਾ ਰੂਪ ਕਰਕੇ ਜਾਣੇ ਅਤੇ ਉਹਨਾਂ ਦਾ ਸਤਿਕਾਰ ਕਰੇ ਅਤੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਕਰੇ। ਤਾਂ ਭਾਈ ਮੂਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਨੂੰ ਪੱਲੇ ਪੱਲੇ ਬੰਨ੍ਹ ਲੈਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਅਤੇ ਘਰ ਵਾਪਸ ਆ ਜਾਂਦਾ ਹੈ। ਅਤੇ ਉਸ ਦਿਨ ਤੋਂ ਬਾਅਦ ਉਸ ਦੇ ਘਰ ਕੋਈ ਵੀ ਸਿੱਖ ਆਉਂਦਾ ਹੈ, ਉਸ ਦੇ ਘਰ ਕੋਈ ਵੀ ਲੋੜਵੰਦ ਆਉਂਦਾ ਹੈ, ਤਾਂ ਉਹ ਉਹਨਾਂ ਦੀ ਲੋੜ ਮੁਤਾਬਕ ਸਹਾਇਤਾ ਕਰਦਾ ਹੈ ਅਤੇ ਪ੍ਰਸ਼ਾਦਾ ਪਾਣੀ ਛਕਾਏ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਜਾਣ ਦਿੰਦਾ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦਾ ਰਹਿੰਦਾ। ਇਸ ਤਰ੍ਹਾਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਪੂਰਾ ਕਰਦਾ ਹੈ। ਇਸੇ ਤਰ੍ਹਾਂ ਇੱਕ ਦਿਨ ਉਸ ਦੇ ਘਰ ਇੱਕ ਠੱਗ ਆ ਜਾਂਦਾ ਹੈ, ਜਿਹੜਾ ਕਿ ਗੁਰਬਾਣੀ ਦੇ ਸ਼ਬਦਾਂ ਨੂੰ ਕੰਠ ਕਰਕੇ ਅਤੇ ਉਹ ਬਾਣੀ ਬੜੀ ਸੁਰੀਲੀ ਆਵਾਜ਼ ਦੇ ਵਿੱਚ ਗਾਉਂਦਾ ਹੈ। ਤਾਂ ਉਹ ਭਾਈ ਮੂਲਾ ਉਸ ਠੱਗ ਦੀ ਬੜੀ ਸੇਵਾ ਕਰਦਾ ਹੈ, ਕਿਉਂਕਿ ਉਹ ਬਾਣੀ ਨੂੰ ਬੜਾ ਪਿਆਰ ਕਰਦਾ ਹੈ ਅਤੇ ਉਹ ਸਿੱਖ ਜਾਣ ਕੇ ਉਸ ਦੀ ਉਸ ਠੱਗ ਦੀ ਬੜੀ ਸੇਵਾ ਕਰਦਾ ਹੈ। ਤਾਂ ਸੱਜਣ ਠੱਗ ਕਹਿਣ ਲੱਗਾ, ਮੈਂ ਬੜੀ ਦੂਰ ਜਾਣਾ ਹੈ, ਮੈਂ ਰਸਤੇ ਦੇ ਵਿੱਚ ਥੱਕ ਗਿਆ, ਇਸ ਕਰਕੇ ਜੇਕਰ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਅੱਜ ਦੀ ਰਾਤ ਤੁਹਾਡੇ ਘਰ ਗੁਜ਼ਾਰ ਲਵਾਂ। ਪਰ ਸਾਧ ਸੰਗਤ ਜੀ, ਭਾਈ ਮੂਲਾ ਜੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਮਨ ਵਿੱਚ ਬੜੀ ਸੇਵਾ ਭਾਵਨਾ ਰੱਖਦੇ ਹਨ ਅਤੇ ਕਹਿਣ ਲੱਗੇ ਕਿ ਸਾਨੂੰ ਕੋਈ ਤਕਲੀਫ ਨਹੀਂ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਬੇਝਿਜਕ ਸਾਡੇ ਘਰ ਰਾਤ ਗੁਜ਼ਾਰ ਸਕਦੇ ਹੋ। ਤਾਂ ਜਦ ਰਾਤ ਪੈ ਜਾਂਦੀ ਹੈ ਤਾਂ ਭਾਈ ਮੂਲਾ ਅਤੇ ਉਹਨਾਂ ਦੀ ਘਰਵਾਲੀ ਉਸ ਠੱਗ ਦੀ ਬੜੀ ਸੇਵਾ ਕਰਦੇ ਹਨ ਅਤੇ ਸੋਹਣਾ ਬਿਸਤਰਾ ਵਿਛਾ ਕੇ ਦੇ ਦਿੰਦੇ ਹਨ ਅਤੇ ਉਹ ਸਾਰੇ ਜਾ ਕੇ ਆਪੋ ਆਪਣੇ ਕਮਰਿਆਂ ਦੇ ਵਿੱਚ ਸੌਂ ਜਾਂਦੇ ਹਨ। ਤਾਂ ਉਹ ਠੱਗ ਹੌਲੀ ਦੇਣੇ ਰਾਤ ਨੂੰ ਉੱਠਦਾ ਹੈ ਅਤੇ ਭਾਈ ਮੂਲਾ ਦੀ ਘਰਵਾਲੀ ਦੇ ਸਰ੍ਹਾਣਿਓਂ ਮੋਹਰਾਂ ਦਾ ਡੱਬਾ ਚੁੱਕ ਕੇ ਜਾਣ ਲੱਗਦਾ ਹੈ। ਤਾਂ ਉਹ ਜਦ ਦਰਵਾਜ਼ੇ ਦੇ ਕੋਲ ਪਹੁੰਚਦਾ ਹੈ ਤਾਂ ਕੀ ਦੇਖਦਾ ਹੈ ਕਿ ਦਰਵਾਜ਼ੇ ਨੂੰ ਅੰਦਰੋਂ ਤਾਲਾ ਲੱਗਿਆ ਹੋਇਆ ਹੈ ਅਤੇ ਉਸ ਤਾਲੇ ਦੀ ਚਾਬੀ ਭਾਈ ਮੂਲੇ ਦੇ ਸਰ੍ਹਾਣੇ ਪਈ ਹੁੰਦੀ ਹੈ। ਉਹ ਠੱਗ ਚਾਬੀ ਨੂੰ ਭਾਈ ਮੂਲੇ ਦੇ ਸਰ੍ਹਾਣੋਂ ਸਰ੍ਹਾਣਿਓਂ ਚੱਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇੰਨੇ ਨੂੰ ਕੋਈ ਖੜਕਾ ਹੋ ਜਾਂਦਾ ਹੈ, ਆਵਾਜ਼ ਹੋ ਜਾਂਦੀ ਹੈ, ਤਾਂ ਭਾਈ ਮੂਲੇ ਨੂੰ ਜਾਗ ਆ ਜਾਂਦੀ ਹੈ। ਤਾਂ ਉਹ ਕੀ ਦੇਖਦੇ ਹਨ ਕਿ ਉਹ ਠ ਕਿ ਉਹ ਠੱਗ ਵਿਹੜੇ ਦੇ ਵਿੱਚ ਖੜ੍ਹਾ ਹੁੰਦਾ ਹੈ। ਤਾਂ ਭਾਈ ਮੂਲਾ ਉਸ ਠੱਗ ਨੂੰ ਪੁੱਛਣ ਲੱਗਾ ਕਿ ਭਾਈ, ਤੁਸੀਂ ਇੱਥੇ ਕੀ ਕਰ ਰਹੇ ਹੋ? ਜੇਕਰ ਤੁਹਾਨੂੰ ਕਿਸੇ ਚੀਜ਼ ਵਸਤ ਦੀ ਲੋੜ ਸੀ ਤਾਂ ਸਾਨੂੰ ਆਵਾਜ਼ ਦੇ ਦਿੰਦੇ। ਤਾਂ ਉਹ ਠੱਗ ਡਰ ਜਾਂਦਾ ਹੈ ਅਤੇ ਕਹਿਣ ਲੱਗਾ ਕਿ ਭਾਈ ਮੂਲਾ, ਮੈਨੂੰ ਦਰਵਾਜ਼ਾ ਖੋਲ੍ਹ ਦੇਵੋ, ਮੇਰੇ ਪੇਟ ਵਿੱਚ ਬਹੁਤ ਜ਼ਿਆਦਾ ਗੈਸ ਬਣ ਗਈ ਹੈ, ਮੇਰੇ ਪੇਟ ਵਿੱਚ ਖਰਾਬੀ ਹੋ ਗਈ ਹੈ ਅਤੇ ਮੈਂ ਜੰਗਲ ਪਾਣੀ ਜਾਣਾ ਹੈ। ਤਾਂ ਭਾਈ ਮੂਲਾ ਕਹਿਣ ਲੱਗਾ ਕਿ ਗੁਰਸਿੱਖ ਜੀ, ਇਸ ਵੇਲੇ ਬਾਹਰ ਬਹੁਤ ਹਨੇਰਾ ਹੈ ਅਤੇ ਬਾਹਰ ਜਾਣਾ ਚੰਗੀ ਅਤੇ ਇੰਨੀ ਰਾਤ ਨੂੰ ਬਾਹਰ ਜਾਣਾ ਠੀਕ ਨਹੀਂ ਹੈ। ਭਾਈ ਮੂਲਾ ਉਸ ਦੀ ਬੜੀ ਫਿਕਰ ਕਰ ਰਿਹਾ ਸੀ ਕਿ ਕਿਧਰੇ ਇਹਨਾਂ ਨੂੰ ਕੁਝ ਹੋ ਨਾ ਜਾਵੇ, ਪਰ ਉਸ ਠੱਗ ਨੂੰ ਤਾਂ ਆਪਣੀ ਆਪਣੇ ਜਾਣ ਦੀ ਕਾਹਲੀ ਹੋਈ ਪਈ ਸੀ ਕਿ ਉਹ ਕਿਹੜਾ ਵੇਲਾ ਹੋਵੇ, ਮੈਂ ਇੱਥੋਂ ਨਿਕਲ ਜਾਵਾਂ। ਤਾਂ ਉਹਦੇ ਜ਼ਿਆਦਾ ਤਰਲੇ ਪਾਉਣ 'ਤੇ ਭਾਈ ਮੂਲਾ ਦਰਵਾਜ਼ਾ ਖੋਲ੍ਹ ਦਿੰਦਾ ਹੈ ਅਤੇ ਠੱਗ ਅਤੇ ਠੱਗ ਕਾਹਲੀ ਦੇ ਨਾਲ ਉੱਥੋਂ ਨਿਕਲਣ ਲੱਗਦਾ ਹੈ। ਤਾਂ ਉਸ ਦੀ ਕੰਬਲੀ ਦੇ ਵਿੱਚੋਂ ਗਹਿਣਿਆਂ ਵਾਲਾ ਡੱਬਾ ਡਿੱਗ ਜਾਂਦਾ ਹੈ। ਤਾਂ ਇਸ ਗੱਲ ਦਾ ਪਤਾ ਭਾਈ ਮੂਲੇ ਨੂੰ ਲੱਗ ਜਾਂਦਾ ਹੈ ਅਤੇ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਇੱਕ ਚੋਰ ਹੈ। ਪਰ ਉਸ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਹੀ ਗੱਲ ਯਾਦ ਆ ਜਾਂਦੀ ਹੈ ਕਿ ਗੁਰਸਿੱਖਾਂ ਦਾ, ਗੁਰੂ ਦੇ ਪਿਆਰਿਆਂ ਦਾ ਹਮੇਸ਼ਾ ਪਰਦਾ ਕੱਜਣਾ ਹੈ। ਤਾਂ ਉਸ ਤਾਂ ਉਹ ਮੁੱਲਾ ਡੱਬ ਉਹ ਤਾਂ ਉਹ ਮੁੱਲਾ ਡੱਬਾ ਗਹਿਣਿਆਂ ਵਾਲਾ ਚੁੱਕ ਕੇ ਉਸ ਠੱਗ ਨੂੰ ਫੜਾ ਦਿੰਦਾ ਹੈ ਅਤੇ ਕਹਿਣ ਲੱਗਾ ਕਿ ਭਾਈ ਸਾਹਿਬ ਜੀ, ਇਹ ਤੁਹਾਡਾ ਸਮਾਨ ਡਿੱਗ ਗਿਆ ਸੀ। ਤਾਂ ਉਹ ਠੱਗ ਡੱਬਾ ਫੜ ਕੇ ਉੱਥੋਂ ਜਲਦੀ ਵਿੱਚ ਨਿਕਲ ਜਾਂਦਾ ਹੈ। ਜਦੋਂ ਸਵੇਰ ਹੋਈ, ਦਿਨ ਚੜ੍ਹਿਆ, ਤਾਂ ਭਾਈ ਮੂਲੇ ਦੀ ਘਰ ਵਾਲੀ ਆਪਣੇ ਸਰ੍ਹਾਣੇ ਗਹਿਣਿਆਂ ਦਾ ਡੱਬਾ ਭਾਲਦੀ ਹੈ।
ਤਾਂ ਉੱਥੇ ਉਸ ਨੂੰ ਕੋਈ ਵੀ ਗਹਿਣਿਆਂ ਦਾ ਡੱਬਾ ਨਜ਼ਰ ਨਹੀਂ ਆਉਂਦਾ। ਤਾਂ ਉਹ ਬੜੀ ਹੈਰਾਨ ਹੁੰਦੀ ਹੈ ਅਤੇ ਆਪਣੇ ਪਤੀ ਨੂੰ ਜਾ ਕੇ ਕਹਿਣ ਲੱਗੀ ਕਿ ਮੈਨੂੰ ਗਹਿਣਿਆਂ ਵਾਲਾ ਡੱਬਾ ਨਜ਼ਰ ਨਹੀਂ ਆ ਰਿਹਾ ਅਤੇ ਜਿਹੜਾ ਰਾਤ ਆਪਣੇ ਘਰ ਰਾਹੀ ਠਹਿਰਿਆ ਸੀ ਉਹ ਵੀ ਨਜ਼ਰ ਨਹੀਂ ਆ ਰਿਹਾ। ਤਾਂ ਭਾਈ ਮੂਲਾ ਕਹਿਣ ਲੱਗਾ ਕਿ ਰਾਤ ਆਪਣੇ ਘਰ ਸ਼ਾਇਦ ਕੋਈ ਚੋਰ ਆਇਆ ਸੀ ਕਿ ਜਿਹੜਾ ਉਹ ਗਹਿਣਿਆਂ ਦਾ ਡੱਬਾ ਚੁੱਕ ਕੇ ਲੈ ਗਿਆ ਅਤੇ ਉਹ ਜਿਹੜਾ ਗੁਰਸਿੱਖ ਆਪਣੇ ਘਰੇ ਠਹਿਰਿਆ ਸੀ ਉਹ ਬਦਨਾਮੀ ਦੇ ਡਰ ਦਾ ਮਾਰਿਆ ਇੱਥੋਂ ਰਾਤ ਨੂੰ ਹੀ ਚਲਿਆ ਗਿਆ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ sakhi ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।